ਇਹ ਬਹੁਤ ਵਧੀਆ ਕੰਮ ਹੋ ਰਿਹਾ ਹੈ। ਸਾਡੇ ਕੌਂਸਲਰ ਨੋਨੀ ਵੀਰ ਜੀ ਜਿਹੜੇ ਹੈਗੇ ਨੇ, ਬਹੁਤ ਵਧੀਆ ਕੰਮ ਕਰਾ ਰਹੇ ਨੇ। ਦੋ ਤੋਂ ਦੂਰ ਜਾ ਕੇ ਸਭ ਦੀ ਗੱਲ ਸੁਣਦੇ ਨੇ ਤੇ ਫੈਸਲੇ ਵੀ ਹੋ ਰਹੇ ਨੇ, ਸਾਰਾ ਕੰਮ ਵੀ ਹੋ ਰਿਹਾ ਹੈ।
ਤੇ ਤੁਸੀਂ ਦੇਖ ਰਹੇ ਹੋ ਲੋਕਾਂ ਦਾ ਜਮਾਵੜਾ, ਲੋਕੀ ਕਿੰਨੇ ਕੰਮ ਲੈ ਕੇ ਆ ਰਹੇ ਆ ਔਰ ਸਭ ਦੇ ਮੇਰੇ ਹਿਸਾਬ ਨਾਲ ਆਲਮੋਸਟ ਸਭ ਦੇ ਕੰਮ ਹੋ ਰਹੇ ਆ ਜੀ। ਨਾਲ ਦੀ ਨਾਲ ਕੰਮ ਕਰਾ ਰਹੇ ਨੇ, ਭਲੇ ਦਾ ਕੰਮ ਕਰ ਰਹੇ ਨੇ, ਆਪਣੀ ਜੇਬ ਚੋਂ ਪੈਸੇ ਦੇ ਰਹੇ ਨੇ। ਤੇ ਐਦਾਂ ਦੇ ਮੈਂ ਕਹਿੰਦਾ ਐਮਐਲਏ ਹੋਣ ਤਾਂ ਆਪਣੇ ਪੰਜਾਬ ਦਾ ਨਕਸ਼ਾ ਬਦਲ ਜਾਏ।
ਜੇ ਕੋਈ ਧੀ ਭੈਣ ਦਾ ਸਿਰ ਕੱਜੇ, ਉਹ ਇੱਥੇ ਵੀ ਭਲਾ ਤੇ ਉਹਦੇ ਦਰਬਾਰ 'ਚ ਵੀ ਭਲਾ। ਜਿਹਨੇ ਜਿਹਨੇ ਯੋਗਦਾਨ ਪਾਇਆ, ਮੈਂ ਧੰਨਵਾਦ ਕਰਦਾ ਤੇ ਮੈਂ ਵਚਨਬੱਧ ਹਾਂ ਕਿ ਜਿਹੜੀ ਮੇਰੀ ਤਨਖਾਹ ਹੈ, ਮੈਂ ਅਜਿਹੇ ਕੰਮਾਂ ਤੇ ਲਾਉਣਾ। ਕਿਸੇ ਦੇ ਬੱਚੇ ਦੀ ਫੀਸ ਦੇਤੀ, ਕਿਸੇ ਦਾ ਇਲਾਜ ਕਰਾਤਾ, ਕਿਸੇ ਦਾ ਬਿਜਲੀ ਦਾ ਬਿੱਲ ਜਮ੍ਹਾਂ ਕਰਾਤਾ, ਕੋਈ ਬੱਚੀਆਂ ਛੋਟੀਆਂ ਰਾਹ 'ਚ ਮਿਲ ਜਾਣ, ਉਹਨਾਂ ਨੂੰ 500 ਰੁਪਈਆ ਫੜਾ ਦੇਈਦਾ। ਇਹ ਮੇਰਾ ਪਰਿਵਾਰ ਹੈ, ਕਿਉਂਕਿ ਪਰਿਵਾਰ ਦੇ ਵਿੱਚ ਹੀ ਸਾਰਾ ਕੰਮ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਨਾਲ ਕਰਨਾ ਪੈਂਦਾ।
ਅੱਜ ਲੁਧਿਆਣਾ ਦੇ ਗੁਰੂ ਅੰਗਦ ਦੇਵ ਕਲੋਨੀ ਕਮਲ ਡੈਰੀ ਦੇ ਨੇੜੇ ਵਾਰਡ ਨੰਬਰ 42 ਵਿਖੇ ਆਮ ਆਦਮੀ ਪਾਰਟੀ ਤੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਮੋਬਾਈਲ ਦਫ਼ਤਰ ਲੈ ਕੇ ਪਹੁੰਚੇ, ਜਿਸ ਦੇ ਵਿੱਚ ਉਹਨਾਂ ਵੱਲੋਂ ਲੋਕਾਂ ਨੂੰ ਆ ਰਹੀ ਦਿੱਕਤਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਮੌਜੂਦਾ ਸਰਕਾਰੀ ਅਧਿਕਾਰੀਆਂ ਦੇ ਨਾਲ ਮਿਲ ਕੇ ਉਹਨਾਂ ਦਿੱਕਤਾਂ ਦਾ ਹੱਲ ਕੀਤਾ ਗਿਆ। ਉੱਥੇ ਇਸ ਮੌਕੇ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਤੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਵੱਲੋਂ ਇਸ ਉਪਰਾਲੇ ਦੇ ਰਾਹੀਂ ਲੋਕਾਂ ਦੀਆਂ ਦਿੱਕਤਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਹੱਲ ਕਰਵਾਇਆ ਗਿਆ।
ਸੁਖਵੰਤ ਕੌਰ।
ਅੱਜ ਕੀ ਸਮੱਸਿਆ ਲੈ ਕੇ ਆਏ ਸੀ?
ਮੈਂ ਆਧਾਰ ਕਾਰਡ ਤੇ ਪੈਨਸ਼ਨ ਲਵਾਉਣੀ ਸੀ।
ਪੈਨਸ਼ਨ ਵਾਲੀ, ਬੁਢਾਪਾ ਪੈਨਸ਼ਨ।
ਹਾਂਜੀ।
ਕੀ ਕਿਹਾ ਗਿਆ ਤੁਹਾਨੂੰ ਫਿਰ?
ਉਹਨਾਂ ਨੇ ਕਿਹਾ ਵੀ ਇੱਕ ਸਾਲ ਰੁਕ ਜਾਓ।
ਲੱਗਦਾ ਚੰਗਾ ਕੰਮ ਹੋ ਰਿਹਾ ਵੀ ਇਸ ਤੋਂ ਪਹਿਲਾਂ ਕਦੇ ਤੁਸੀਂ ਦੇਖਿਆ ਸੀ ਵੀ ਐਮਐਲਏ
ਲੱਗ ਜਾਊ। ਨਹੀਂ, ਬਹੁਤ ਵਧੀਆ ਕੰਮ ਕਰਦੇ, ਬਹੁਤ ਵਧੀਆ।
ਮਹੱਲੇ 'ਚ ਆ ਕੇ ਤੁਹਾਡੇ ਘਰ ਦੇ ਸਾਹਮਣੇ ਤੁਹਾਡੀ ਸਮੱਸਿਆਵਾਂ ਸੁਣ ਰਹੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਚੰਗਾ ਲੱਗ ਰਿਹਾ?
ਮੇਰਾ ਨਾਂ ਕਿਰਨ ਬਾਲਾ।
ਜੀ, ਕੀ ਮਸਲਾ ਲੈ ਕੇ ਆਏ ਸੀ?
ਮੈਂ ਆਪਣੀ ਗੁੜੀਆ ਦਾ ਮਸਲਾ ਲੈ ਕੇ ਆਈ ਸੀ। 2 ਸਾਲ ਤੋਂ ਉਹਨਾਂ ਗੁੜੀਆ ਨੂੰ ਤੰਗ ਬਹੁਤ ਕਰਦੇ ਸੀਗੇ ਤੇ ਮੁੰਡਾ ਵੀ ਉਹਨਾਂ ਦੇ ਘਰੇ ਹੋ ਕੇ ਮਰ ਗਿਆ ਵਾ। ਕੁੜੀ ਨੂੰ ਮੇਰੇ ਨਾਲ ਬਹੁਤ ਗਲਤ ਵਰਤਾਓ ਕੀਤਾ ਇਹਨਾਂ ਨੇ।
ਮੁੰਡੇ ਵੱਲੋਂ?
ਹਾਂਜੀ, ਹੁਣ ਇਹਦਾ ਹੱਲ ਮਸਲਾ ਕੀਤਾ ਜਾਵੇ।
ਕੀ ਕਿਹਾ ਗਿਆ ਤੁਹਾਨੂੰ ਵਿਧਾਇਕ ਵੱਲੋਂ?
ਵਿਧਾਇਕ ਵੱਲੋਂ ਇਹ ਕਹਿੰਦੇ ਤੁਹਾਡਾ ਕੰਮ ਹੋ ਜਾਊਗਾ।
ਉਹਨਾਂ ਨੇ ਫੋਨ ਵੀ ਕਰਵਾਇਆ ਤੇ ਤੁਹਾਡੀ ਸ਼ਿਕਾਇਤ ਵੀ ਨੋਟ ਕਰਵਾਈ ਆ।
ਹਾਂਜੀ, ਤੇ ਬਾਕੀ ਇਹਨਾਂ ਨੇ ਹੁਣ ਕਹਿੰਦੇ ਪਏ ਆ ਤੁਹਾਡਾ ਹੱਲ ਮਸਲਾ ਹੋ ਜਾਊਗਾ। ਅਸੀਂ ਉੱਪਰ ਚਿੱਠੀਆਂ ਕੱਢੀਆਂ ਸੀ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ ਹੈਗਾ।
ਜਿਸ ਤਰੀਕੇ ਦੇ ਨਾਲ ਕੰਮ ਕਰ ਰਹੇ, ਤੁਹਾਨੂੰ ਵਧੀਆ ਲੱਗ ਰਿਹਾ ਵੀ ਮਹੱਲੇ ਦੇ ਵਿੱਚ ਆ ਕੇ ਤੁਹਾਡੇ ਘਰ ਦੇ ਸਾਹਮਣੇ ਆ ਕੇ ਤੁਹਾਡੀ ਸਮੱਸਿਆਵਾਂ ਸੁਣ ਰਹੇ ਨੇ?
ਸੁਣਨਗੇ ਹੀ ਸਾਡੀਆਂ, ਜੋ ਉਹਨਾਂ ਨੂੰ ਪਤਾ ਹੀ ਆ। ਹਾਂਜੀ।
ਇਹਦੇ ਬੰਦੇ ਦਾ ਪੁੱਤ ਬਣਾ ਦੂੰਗਾ ਜੇ ਉਹਨੇ ਨਹੀਂ ਗੱਲ।
ਹਾਂਜੀ।
ਹੋਰ ਕਰੀ ਯਾਰ।
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਜੀ, ਵਿਧਾਇਕ ਕੁਲਵੰਤ ਸਿੱਧੂ ਅੱਜ ਤੁਹਾਡੇ ਦਫ਼ਤਰ ਦੇ ਵਿੱਚ ਆਏ ਸੀ, ਵੱਲੋਂ ਵੀ ਇੱਕ ਸਮੱਸਿਆ ਕੀ ਮਸਲਾ ਪੂਰਾ?
ਹਾਂਜੀ। ਹਾਂਜੀ। ਅਸੀਂ ਖੁਸਰੇ ਮੁਤਾਬਕ ਮਤਲਬ ਕਿ ਮੈਂ ਇਹਨਾਂ ਨੂੰ ਕਿਹਾ ਸੀ ਵੀ ਖੁਸਰੇ ਬਹੁਤ ਤੰਗ ਕਰਦੇ ਨੇ, ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਉਹ ਕਹਿੰਦੇ ਆਪਣੀ ਸੁਧਾਰ ਕਮੇਟੀ ਇੱਕ ਤੁਸੀਂ ਮਹੱਲੇ ਦੇ ਮਤਲਬ ਕਿ ਪਤਾ ਪਾਸ ਕਰਾਓ ਤੇ ਮੈਂ ਉਹਨੂੰ ਮੋਹਰ ਲਾ ਕੇ ਦਿੰਨਾ ਵੀ ਇਹ ਤੁਹਾਡਾ ਹੱਲ ਹੋ ਜਾਊਗਾ।
ਜਿਹੜੀ ਵਧਾਈਆਂ ਵਗੈਰਾ ਮੰਗਣ ਆਉਂਦੇ ਨੇ ਉਹ?
ਹਾਂਜੀ, ਉਹ ਬਹੁਤ ਤੰਗ ਕਰਦੇ ਨੇ। ਕਈ ਵਿਚਾਰੇ ਦੇਣ ਵਾਲੇ ਹੁੰਦੇ ਨੇ, ਅਫੋਰਡ ਕਰਦੇ ਨੇ, ਕਈ ਨਹੀਂ ਕਰਦੇ। ਉਹਨਾਂ ਤੋਂ ਵੀ ਧੱਕੇ ਨਾਲ ਉਹ ਬਹੁਤ ਪੈਸੇ ਮੰਗਦੇ ਨੇ।
ਵਿਧਾਇਕ ਸਾਹਿਬ ਕਹਿੰਦੇ ਨੇ ਮੌਕੇ ਤੇ ਕਹਿੰਦੇ ਪ੍ਰਧਾਨ ਤੁਹਾਨੂੰ ਲਾਣਾ ਵਾ।
ਨਹੀਂ, ਮੈਂ ਕੁਝ ਨਹੀਂ ਕਹਿ ਸਕਦਾ। ਜਿਹੜੇ ਮਹੱਲਾ ਕਮੇਟੀ ਦੇਖੋ ਸਾਰੇ ਪ੍ਰਬੰਧ ਹੈਗੇ ਨੇ, ਜਿਵੇਂ ਉਹ ਕਹਿਣਗੇ ਉਹਦੇ ਮੁਤਾਬਕ ਇਹ ਫੈਸਲਾ ਲਿੱਤਾ ਜਾਊਗਾ।
ਅੱਛਾ, ਜਿੱਦਾਂ ਇਹ ਵੈਨ ਕੰਮ ਕਰ ਰਹੀ ਹੈ, ਇਸ ਨੂੰ ਲੈ ਕੇ ਕੀ ਕਹੋਗੇ ਬਈ ਪਹਿਲੀ ਵਾਰ?
ਨਹੀਂ, ਇਹ ਬਹੁਤ ਵਧੀਆ ਕੰਮ ਹੋ ਰਿਹਾ ਹੈ। ਸਾਡੇ ਕੌਂਸਲਰ ਨੋਨੀ ਵੀਰ ਜੀ ਜਿਹੜੇ ਹੈਗੇ ਨੇ, ਬਹੁਤ ਵਧੀਆ ਕੰਮ ਕਰਾ ਰਹੇ ਨੇ। ਡੋਰ ਟੂ ਡੋਰ ਜਾ ਕੇ ਸਭ ਦੀ ਗੱਲ ਸੁਣਦੇ ਨੇ ਤੇ ਫੈਸਲੇ ਵੀ ਹੋ ਰਹੇ ਨੇ, ਸਾਰਾ ਕੰਮ ਵੀ ਹੋ ਰਿਹਾ ਹੈ।
ਮੇਰਾ ਨਾਮ ਕੋਮਲ ਆ ਤੇ
ਕਿਸ ਜਗ੍ਹਾ ਤੇ ਖੜੇ ਆਪਾਂ, ਕਿਹੜੀ ਜਗ੍ਹਾ ਵਾ ਇਹ?
ਨਿਊ ਗੁਰੂ ਅੰਗਦ ਦੇਵ ਕਲੋਨੀ, ਲੁਧਿਆਣੇ।
ਤੁਸੀਂ ਅੱਜ ਆਪਣੀ ਇੱਕ ਸਮੱਸਿਆ ਨੂੰ ਲੈ ਕੇ ਵਿਧਾਇਕ ਕੁਲਵੰਤ ਸਿੱਧੂ ਕੋਲ ਗਏ ਸੀ, ਕੀ ਸਮੱਸਿਆ ਸੀ?
ਅਸੀਂ ਪਹਿਲੇ 32 ਸਾਲ ਤੋਂ ਪਲਾਟ ਖਾਲੀ ਆ। ਮੰਮਾ ਉਹਨਾਂ ਨੇ ਕੰਧ ਕਰਵਾਤੀ ਸੀਗੀ ਹਨਾ, ਫਿਰ ਜਦ ਤੱਕ ਕੰਧ ਸੀ ਤਦ ਤੱਕ ਤਾਂ ਚਲੋ ਠੀਕ ਆ ਸੀ, ਲੋਕਾਂ ਨੂੰ ਪਤਾ ਨਹੀਂ ਸੀ ਇੱਥੇ ਪਲਾਟ ਹੈ, ਕੂੜਾ ਨਹੀਂ ਸੁੱਟਦੇ ਸੀ। ਮਹੱਲੇ ਵਾਲਿਆਂ ਨੇ ਕਹਿ ਕੇ ਕੰਧ ਤੁੜਵਾਤੀ। ਹੁਣ ਕੀ ਹੁੰਦਾ, ਉਹ ਕੂੜਾਦਾਨ ਬਣ ਗਿਆ। ਇਹਨਾਂ ਦੀ ਉਮਰ 60 ਸਾਲ ਤੋਂ ਪਲੱਸ ਆ। ਰੋਜ਼ ਸਵੇਰੇ ਉੱਠ ਕੇ ਲੋਕਾਂ ਦਾ ਕੂੜਾ ਚੱਕਦੇ ਆ, ਸਾੜਦੇ ਵੀ ਆ, ਸਫਾਈ ਵੀ ਕਰਦੇ ਆ। ਲੋਕਾਂ ਨੂੰ ਇਹ ਵੀ ਪਤਾ ਕਿ ਇਹ ਸਫਾਈ ਕਰਦੇ, ਉਸ ਤੋਂ ਬਾਅਦ ਫਿਰ ਵੀ ਲੋਕੀ ਆ ਕੇ ਇੱਥੇ ਕੂੜਾ ਸੁੱਟ ਕੇ ਜਾਂਦੇ ਆ। ਹੁਣ ਆਪਾਂ ਇਹਨਾਂ ਨੂੰ ਇਹ ਰਿਕੁਐਸਟ ਕੀਤੀ, ਜਾਂ ਤਾਂ ਤਾਰਾ ਲਗਾਓ ਜਾਂ ਤੇ ਫਿਰ ਇੱਥੇ ਬੋਰਡ ਲਗਵਾਓ। ਔਰ ਉਹਨਾਂ ਨੇ ਬੋਲਿਆ ਕਿ ਹੁਣ ਆਪਾਂ ਇੱਥੇ ਨਜ਼ਰ ਰੱਖਾਂਗੇ, ਜਿਹੜਾ ਵੀ ਕੂੜਾ ਸੁੱਟੇਗਾ ਉਹਨਾਂ ਨੂੰ ਜੁਰਮਾਨਾ ਲਗਾਵਾਂਗੇ, ਨਾਲੇ ਲਿਖ ਕੇ ਨੋਟਿਸ ਲਿਖ ਕੇ ਲਗਾ ਦਿੰਦੇ ਆ।
ਕੀ ਕਿਹਾ ਗਿਆ ਉਹਨਾਂ ਦੇ ਵੱਲੋਂ ਫਿਰ? ਲੱਗਦਾ ਚੰਗਾ ਕੰਮ ਹੋ ਰਿਹਾ ਬਈ? ਕਦੇ ਪਹਿਲਾਂ ਤੁਸੀਂ ਦੇਖਿਆ ਏਦਾਂ ਬਈ ਕੋਈ ਤੁਹਾਡੇ ਦਰ
ਨਹੀਂ, ਮੇਰਾ ਫਰਸਟ ਐਕਸਪੀਰੀਅੰਸ ਹੈ। ਮੈਂ ਇਹਨਾਂ ਸਭ ਚੀਜ਼ਾਂ 'ਚ ਕਦੇ ਇਨਵੋਲਵ ਨਹੀਂ ਹੋਈ ਹਾਂ, ਬਟ ਫਸਟ ਟਾਈਮ ਕੰਪਲੇਂਟ ਕੀਤੀ ਹੈ, ਦੇਖਦੇ ਆ ਕੀ ਰਿਜ਼ਲਟ ਮਿਲਦਾ।
ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਜੋ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਆ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਆ ਤੇ ਉਹਨਾਂ ਦੇ ਕੰਮ ਕਰਾ ਰਹੇ ਆ ਜੀ। ਤੇ ਤੁਸੀਂ ਦੇਖ ਰਹੇ ਹੋ ਲੋਕਾਂ ਦਾ ਜਮਾਵੜਾ, ਲੋਕੀ ਕਿੰਨੇ ਕੰਮ ਲੈ ਕੇ ਆ ਰਹੇ ਆ ਔਰ ਸਭ ਦੇ ਮੇਰੇ ਹਿਸਾਬ ਨਾਲ ਆਲਮੋਸਟ ਸਭ ਦੇ ਕੰਮ ਹੋ ਰਹੇ ਆ ਜੀ। ਹਾਂਜੀ।
ਵੀ ਮੌਕੇ ਤੇ ਹੀ ਜਿਹੜਾ ਨਿਪਟਾਰਾ ਕੀਤਾ ਜਾ ਰਿਹਾ। ਇੱਕ ਬਜ਼ੁਰਗ ਬੇਬੇ ਆਈ ਸੀਗੀ ਜਿਨ੍ਹਾਂ ਤਕਰੀਬਨ 40,000 ਬਿਜਲੀ ਦਾ ਬਿੱਲ ਸੀਗਾ, ਉਹਦੀ ਕਿਸ਼ਤਾਂ ਹੀ ਨਹੀਂ ਬਣਾਈ, ਸਗੋਂ ਕਹਿੰਦੇ ਵੀ ਤੁਸੀਂ ਬਿੱਲ ਹੀ ਛੱਡ ਦਿਓ, ਸਾਰਾ ਹੀ ਮੈਂ ਤਾਰ ਦੂੰਗਾ।
ਦੇਖ ਲਓ ਜੀ, ਇਹੀ ਤਾਂ ਐਮਐਲਏ ਸਾਹਿਬ ਦੀ ਖਾਸੀਅਤ ਆ, ਨਾਲ ਦੀ ਨਾਲ ਕੰਮ ਕਰਾ ਰਹੇ ਨੇ, ਭਲੇ ਦਾ ਕੰਮ ਕਰ ਰਹੇ ਨੇ, ਆਪਣੀ ਜੇਬ ਚੋਂ ਪੈਸੇ ਦੇ ਰਹੇ ਨੇ। ਤੇ ਐਦਾਂ ਦੇ ਮੈਂ ਕਹਿੰਦਾ ਐਮਐਲਏ ਹੋਣ ਤਾਂ ਆਪਣੇ ਪੰਜਾਬ ਦਾ ਨਕਸ਼ੇ ਬਦਲ ਜਾਏ।
ਲੱਗਦਾ ਵੀ ਚੰਗਾ ਕੰਮ ਹੋ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਲੋਕਾਂ ਨਾਲ ਆਪਾਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀ ਕਦੇ ਦੇਖਿਆ ਹੀ ਨਹੀਂ ਸੀ ਬਈ ਇਸ ਤਰੀਕੇ ਦੇ ਸਾਡੇ ਦਰ ਤੇ ਆ ਕੇ ਵੀ ਸਾਡੀ ਗੱਲ ਸੁਣ ਲਵੇ।
ਲੱਗਦਾ ਨਹੀਂ ਜੀ, ਕੰਮ ਹੋ ਰਿਹਾ। ਤੁਸੀਂ ਵੀ ਦੇਖ ਰਹੇ ਹੋ 300 ਬੰਦਾ ਖੜਾ, ਜੇ ਲੋਕੇ ਕੰਮ ਕਰਾਉਣ ਆ ਰਹੇ ਤਾਂ ਹੀ ਖੜੇ ਆ ਜੀ। ਕੰਮ ਹੋ ਰਹੇ ਨੇ, ਲੋਕਾਂ ਨੂੰ ਉਮੀਦ ਆ ਵੀ ਐਮਐਲਏ ਕੁਲਵੰਤ ਸਿੰਘ ਸਿੱਧੂ ਕੰਮ ਕਰਨਗੇ ਤੇ ਬਹੁਤ ਵਧੀਆ ਰਿਜ਼ਲਟ ਮਿਲੇ।
ਤੁਹਾਡੀ ਵੀ ਜ਼ਿੰਮੇਵਾਰੀ ਵੱਧ ਗਈ।
ਵੱਧ ਗਈ ਜੀ, ਮਾਲਕ ਨੇ ਬਖਸ਼ੀ ਹੈ ਜੀ ਜੇ ਮੋਹਰ, ਤਾਂ ਅਸੀਂ ਸਹੀ ਇਸਤੇਮਾਲ ਕਰਾਂਗੇ, ਆਪਣੇ ਫਰਜ਼ ਆਪਣੀ ਡਿਊਟੀ ਨਿਭਾਵਾਂਗੇ ਜੀ।
ਅੱਜ ਵਾਰਡ ਨੰਬਰ 42, ਜਿਨ੍ਹਾਂ ਦੇ ਮਾਣਯੋਗ ਕੌਂਸਲਰ ਜਗਮੀਤ ਸਿੰਘ ਨੋਨੀ ਨੇ, ਉਹਨਾਂ ਦੇ ਮਹੱਲਾ ਨਿਊ ਗੁਰੂ ਅੰਗਦ ਦੇਵ ਨਗਰ ਵਿਖੇ ਮੋਬਾਈਲ ਆਫਿਸ ਲੈ ਕੇ ਆਏ ਆ। ਵੱਡੀ ਗਿਣਤੀ ਦੇ ਅਧਿਕਾਰੀ ਨਾਲ ਨੇ, ਜਿਹਦੇ ਵਿੱਚ ਮਾਣਯੋਗ ਜੁਆਇੰਟ ਕਮਿਸ਼ਨਰ ਗੁਰਪਾਲ ਜੀ, ਪੁਲਿਸ ਮਹਿਕਮੇ ਤੋਂ ACP Virk ਸਾਹਿਬ, ਸਾਰੇ ਹੀ ਸਾਡੇ ਕੌਂਸਲਰ ਸਾਥੀ ਇੱਥੇ ਅੱਜ ਮੌਜੂਦ ਨੇ, ਤਾਂ ਕਿ ਲੋਕਾਂ ਨੂੰ ਹਰੇਕ ਜਿਹੜਾ ਕੰਮ ਹੈ ਉਹਨਾਂ ਦਾ ਡੋਰ ਸਟੈਪ ਤੇ ਦੇਈਏ, ਕਿਉਂਕਿ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕਰੇ ਸੀ ਵੀ ਤੁਹਾਨੂੰ ਦਫ਼ਤਰਾਂ ਦੇ ਵਿੱਚ ਗੇੜੇ ਨਹੀਂ ਕੱਢਣੇ ਪੈਣਗੇ, ਨਾ ਤੁਹਾਨੂੰ ਮਹਿੰਗੇ ਤੇਲ ਫੂਕਣੇ ਪਊਗੇ, ਨਾ ਤੁਹਾਨੂੰ ਕਿਸੇ ਰਿਸ਼ਵਤ ਦਾ ਸਾਹਮਣਾ ਕਰੂ ਪਊ। ਉਹਦੇ ਕਰਕੇ ਅੱਜ ਇਹ ਮੋਬਾਈਲ ਆਫਿਸ ਜਗ੍ਹਾ ਜਗ੍ਹਾ ਲੈ ਕੇ ਜਾ ਰਹੇ ਹਾਂ। ਅੱਜ ਇੱਥੇ ਹਾਜ਼ਰ ਆ, ਇਹ ਵੱਡੀ ਗਿਣਤੀ 'ਚ ਲੋਕਾਂ ਦੇ ਕੰਮ ਕੀਤੇ ਜਾ ਰਹੇ ਨੇ।
ਵਿਧਾਇਕ ਸਾਹਿਬ, ਨਾ ਸਿਰਫ ਤੁਸੀਂ ਸਗੋਂ ਤੁਹਾਡੀ ਪੂਰੀ ਟੀਮ ਵੀ ਐਕਟਿਵ ਨਜ਼ਰ ਆ ਰਹੀ ਹੈ। ਜਿਹੜੀ ਬਜ਼ੁਰਗ ਮਾਤਾ ਆਈ ਸੀ, ਉਹਨਾਂ ਦਾ ਤਕਰੀਬਨ 40,000 ਬਿੱਲ ਸੀਗਾ, ਉਹਦੀ ਕਿਸ਼ਤਾਂ ਬਣਾਉਣ ਦੀ ਜਗ੍ਹਾ ਸਾਰਾ ਹੀ ਤੁਸੀਂ ਆਪਣੇ ਪੱਲੇ ਲਾ ਲਿਆ ਕਿ ਮੈਂ ਹੀ
ਦੇਖੋ, ਜੇ ਕੋਈ ਧੀ ਭੈਣ ਦਾ ਸਿਰ ਕੱਜੀਏ, ਉਹ ਇੱਥੇ ਵੀ ਭਲਾ ਤੇ ਉਹਦੇ ਦਰਬਾਰ 'ਚ ਵੀ ਭਲਾ। ਜਿਹਨੇ ਜਿਹਨੇ ਯੋਗਦਾਨ ਪਾਇਆ, ਮੈਂ ਧੰਨਵਾਦ ਕਰਦਾ ਤੇ ਮੈਂ ਵਚਨਬੱਧ ਹਾਂ ਕਿ ਜਿਹੜੀ ਮੇਰੀ ਤਨਖਾਹ ਹੈ ਮੈਂ ਅਜਿਹੇ ਕੰਮਾਂ ਤੇ ਹੀ ਲਾਉਣਾ। ਕਿਸੇ ਦੇ ਬੱਚੇ ਦੀ ਫੀਸ ਦੇਤੀ, ਕਿਸੇ ਦਾ ਇਲਾਜ ਕਰਾਤਾ, ਕਿਸੇ ਦਾ ਬਿਜਲੀ ਦਾ ਬਿੱਲ ਜਮ੍ਹਾਂ ਕਰਾਤਾ, ਕੋਈ ਬੱਚੀਆਂ ਛੋਟੀਆਂ ਰਾਹ 'ਚ ਮਿਲ ਜਾਣ ਉਹਨਾਂ ਨੂੰ 500 ਰੁਪਈਆ ਫੜਾ ਦੇਈਦਾ। ਇਹ ਮੇਰਾ ਪਰਿਵਾਰ ਹੈ, ਕਿਉਂਕਿ ਪਰਿਵਾਰ ਦੇ ਵਿੱਚ ਹੀ ਸਾਰਾ ਕੰਮ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਨਾਲ ਕਰਨਾ ਪੈਂਦਾ।
ਇੱਕ ਕੁੜੀ ਦਾ ਮਸਲਾ ਆਇਆ ਸੀ, ਮੁੰਡੇ ਵਾਲੇ ਤੰਗ ਪਰੇਸ਼ਾਨ ਕਰ ਰਹੇ ਨੇ।
ਉਹ ਮੌਕੇ ਤੇ ਮਾਨਯੋਗ ਸਾਡੇ ACP Virk ਸਾਹਿਬ ਇੰਡਸਟਰੀ ਏਰੀਆ 2 ਬੈਠੇ ਨੇ, ਉਹਨਾਂ ਨੂੰ ਹਦਾਇਤ ਵੀ ਕਰੀ ਹੈ ਕਿ ਇਹਦੀ ਜਿਹੜੀ ਹੈ ਪੂਰੀ ਸੱਚਾਈ ਦੇਖ ਕੇ ਉਹਦੇ ਤੇ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਵੈਨ ਜਿਹੜੀ ਆ ਲਗਾਤਾਰ ਪੂਰੇ ਇਲਾਕੇ 'ਚ ਘੁੰਮਦੀ
ਇਹ 4 ਸਾਲ ਦੀ ਚੱਲਦੀ ਹੈ ਤੇ ਹਮੇਸ਼ਾ ਚੱਲਦੀ ਰਹਿਣੀ ਹੈ, ਜਿੰਨਾ ਚਿਰ ਸਾਹ ਚੱਲਦੇ ਨੇ ਮੇਰੇ 'ਚ ਇਹ ਵੈਨ ਇਦਾਂ ਹੀ ਚੱਲੂਗੀ।